ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਤੇ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਤੁਸੀਂ ਅਕਸਰ ਇਹ ਚੀਜ਼ ਤਾਂ ਨੋਟ ਕੀਤੀ ਹੋਣੀ ਆ, ਕੱਲਾ ਮੇਰੇ ਕੋਲ ਦਿਮਾਗ ਨਹੀਂ ਹੈ, ਤੁਹਾਡੇ ਸਾਰਿਆਂ ਕੋਲ ਦਿਮਾਗ ਹੈ ਕਿ ਜਦੋਂ ਵੀ ਕੋਈ ਧਰਨੇ ਲੱਗਦੇ ਆ, ਉਹਦੇ ਵਿੱਚ ਅਕਸਰ ਜਦੋਂ ਵੀ ਜਿਨ੍ਹਾਂ ਨੂੰ ਇਹ ਕਹਿ ਦਿੰਦੇ ਸ਼ਹੀਦ ਹੋ ਗਿਆ, ਕੋਈ ਨਾ ਕੋਈ ਯੰਗ ਬੱਚਾ ਮਰਦਾ ਹੈ, ਯੰਗ ਨੌਜਵਾਨ। ਤੁਸੀਂ ਕਦੇ ਦੇਖਿਆ ਕਿ ਧਰਨਿਆਂ ਦੇ ਵਿੱਚ ਜਿਹੜੇ ਮੇਨ ਆਗੂ ਹੁੰਦੇ ਇਹਨਾਂ ਦੇ, ਮੇਨ ਜਿਹੜੇ ਇਹਨਾਂ ਦੇ ਪ੍ਰਧਾਨ ਹੁੰਦੇ ਆ, ਕੋਈ ਬਜ਼ੁਰਗ ਹੋਏਗਾ ਜਾਂ ਕੋਈ ਮੈਚੁਰ ਬੰਦਾ ਹੋਏਗਾ, ਉਹ ਆਪ ਅੱਗੇ ਨਹੀਂ ਆਏਗਾ, ਆਪ ਕਦੀ ਨਹੀਂ ਮਰੇਗਾ। ਕਦੀ ਦੇਖਿਆ ਧਰਨਿਆਂ 'ਚ ਕੋਈ ਵੀ ਇਹਨਾਂ ਦਾ ਕੋਈ ਹੈੱਡ ਬੰਦਾ ਮਰਦਾ? ਨਹੀਂ। ਇਹ ਨੌਜਵਾਨ ਜਿਹੜੀ ਪੀੜ੍ਹੀ ਹੈ ਨਾ, ਨੌਜਵਾਨਾਂ ਦਾ ਖੂਨ ਬਹੁਤ ਗਰਮ ਹੁੰਦਾ ਹੈ। ਮਾੜਾ ਜਿਹਾ ਹੱਲਾਸ਼ੇਰੀ ਦੇਣ ਦੀ ਜ਼ਰੂਰਤ ਹੁੰਦੀ ਹੈ, ਕੁੱਦ ਪੈਂਦੇ ਅੱਗ 'ਚ। ਆਪਣੇ ਪਿੱਛੇ ਮਾਂ ਦਾ, ਪਿਓ ਦਾ, ਭੈਣਾਂ ਦਾ, ਆਪਣੀ ਫੈਮਿਲੀ ਦਾ ਨਹੀਂ ਸੋਚਦੇ। ਪਰ ਜਿਹੜੇ ਉਹ ਮੇਨ ਪ੍ਰਧਾਨ ਹੁੰਦੇ ਆ, ਉਹ ਸਭ ਕੁਝ ਸੋਚ ਕੇ ਰੱਖਦੇ ਆ। ਕਿੰਨੀ ਸ਼ਰਮ ਦੀ ਗੱਲ ਹੈ ਕਿ ਅੱਜ ਇਨਸਾਨ ਹੀ ਇਨਸਾਨ ਦਾ ਵੈਰੀ ਬਣਿਆ ਹੋਇਆ। ਤੁਸੀਂ ਆਪ ਪਿੱਛੇ ਖੜ੍ਹ ਕੇ ਨੌਜਵਾਨ ਪੀੜ੍ਹੀ ਨੂੰ ਉਂਗਲਾਂ ਦੇ ਕੇ, ਮੂਹਰੇ ਅੱਗੇ ਕਰਕੇ ਉਹਨਾਂ ਨੂੰ ਮਰਵਾ ਰਹੇ ਹੋ। ਜਿੱਦਾਂ ਉਹ ਪੰਜਾਬ 'ਚੋਂ ਮੁੰਡਾ ਮਰਿਆ, ਕੀ ਨਾਮ ਉਹਦਾ, ਸ਼ੁਭ ਸ਼ੁਭ ਸਮਥਿੰਗ ਉਹਦਾ ਨਾਮ ਹੈ, ਠੀਕ ਹੈ, ਮੈਨੂੰ ਚਲੋ ਚੇਤਾ ਨਹੀਂ, ਨਹੀਂ ਮੈਂ ਕੁਝ ਹੋਰ ਨਾਂ ਲੈਦਾ ਹਨਾ, ਨਾ ਕੁਝ ਹੋਰ ਹੋਵੇ। ਸੋ ਦੋ ਭੈਣਾਂ ਸੀ ਉਹਦੀਆਂ, ਉਹਦੀ ਮਾਂ ਵੀ 17-18 ਸਾਲ ਬਾਅਦ ਕਿਤੇ ਚੂਹੇ ਦੀ ਬਿੱਲ ਚੋਂ ਨਿਕਲ ਕੇ ਆ ਗਈ ਬਾਹਰ। ਮਾਇਆ ਬੜੀ ਬੜੀ ਕੁੱਤੀ ਚੀਜ਼ ਹੈ ਮਾਇਆ, ਲੱਖਾਂ ਹਜ਼ਾਰਾਂ ਕਰੋੜਾਂ ਇਹਦੇ ਪੈਰ ਹੁੰਦੇ ਆ। ਕਦੇ ਮਾਇਆ ਨੂੰ ਕੋਈ ਬੰਨ੍ਹ ਕੇ ਨਹੀਂ ਰੱਖ ਸਕਿਆ, ਨਾ ਬੈਂਕ ਵਿੱਚ, ਨਾ ਸੰਦੂਕਾਂ ਵਿੱਚ, ਇਹ ਟਿਕਦੀ ਨਹੀਂ ਕਿਤੇ। ਤੇ ਜਿਹੜੀ ਮਾਂ 17 ਸਾਲ ਪਹਿਲੇ ਆਪਣੇ ਨਿਆਣਿਆਂ ਨੂੰ ਛੱਡ ਕੇ ਕਿਸੇ ਹੋਰ ਬੰਦੇ ਨਾਲ ਵਿਆਹ ਕਰਕੇ ਆਪਣੀ ਛੋਟੀ ਜਿਹੀ ਕੁੜੀ ਜਿਹਨੇ ਰੁੜ੍ਹਨਾ ਵੀ ਨਹੀਂ ਸਿੱਖਿਆ ਸੀ, ਉਹਨੂੰ ਛੱਡ ਕੇ ਕਿਸੇ ਹੋਰ ਬੰਦੇ ਕੋਲ ਚਲੀ ਜਾਂਦੀ ਆ। ਅੱਜ ਉਸ ਮਾਇਆ ਦੇ ਇੰਨੇ ਲੱਖੋਂ ਕਰੋੜਾਂ ਪੈਰ ਦੇਖ ਕੇ ਉਹ ਵੀ ਬਿੱਲ ਚੋਂ ਬਾਹਰ ਆ ਗਈ। ਇੰਨੀ ਪਾਵਰ ਹੈ ਮਾਇਆ 'ਚ। ਜੇ ਕਿਸੇ ਦੇ ਵੀ ਮਾਂ ਗਵਾਚੀ ਹੋਵੇ ਨਾ ਜ਼ਿੰਦਗੀ 'ਚ, ਜਾਂ ਕਿਸੇ ਦਾ ਪਿਓ ਗਵਾਚ ਜਾਵੇ, ਬਸ ਪੇਪਰ 'ਚ ਨਿਊਜ਼ ਦੇ ਦਿਓ ਕਿ ਫਲਾਨੇ ਦੇ ਪੁੱਤ ਨੂੰ ਜਾਂ ਫਲਾਨੇ ਦੀ ਧੀ ਨੂੰ ਇੰਨੇ ਕਰੋੜ ਦੀ ਲਾਟਰੀ ਨਿਕਲ ਆਈ ਹੈ। ਉਹ ਮਾਂ ਪਿਓ ਜਿੱਥੇ ਵੀ ਲੁਕੇ ਹੋਣਗੇ ਨਾ ਪੂਰੇ ਇੰਡੀਆ 'ਚ, ਵਿਦੇਸ਼ਾਂ 'ਚ, ਆਪੇ ਬਿੱਲ 'ਚ ਬਾਹਰ ਆ ਜਾਣਗੇ। ਬੜਾ ਸੌਖਾ ਤਰੀਕਾ ਹੈ। ਲੱਖ ਦੀਆਂ ਲਾਹਨਤਾਂ ਉਸ ਮਾਂ ਨੂੰ। ਪਬਲਿਕ ਮੂਹਰੇ ਉਹ ਡਰਾਮਾ ਵੀ ਕਰ ਰਹੀ ਉਹਦੀ ਸ਼ੁਭ ਦੀ ਮਾਂ ਕਿ ਮੈਨੂੰ ਤਾਂ ਕੁਛ ਚਾਹੀਦਾ ਹੀ ਨਹੀਂ ਜੀ, ਨਾ ਨਾ, ਮੈਨੂੰ ਤਾਂ ਪੈਸਾ ਧੇਲਾ, ਜੇ ਪੈਸਾ ਧੇਲਾ ਨਹੀਂ ਬੀਬੀ ਚਾਹੀਦੀ, ਹੁਣ ਤੂੰ ਸੁੱਤੀ ਪਈ ਸੀ, ਬਾਹਰ ਆ ਗਈ। ਚਲੋ ਇਹ ਟੌਪਿਕ ਛੱਡੋ ਹੁਣ ਤੁਸੀਂ। ਮੇਰੀ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਇੱਕ ਰਿਕੁਐਸਟ ਹੈ, ਕਿਸੇ ਦੇ ਵੀ ਮਗਰ ਲੱਗਣ ਤੋਂ ਪਹਿਲਾਂ ਉਸ ਸਾਹਮਣੇ ਵਾਲੇ ਬੰਦੇ ਨੂੰ ਇੱਕ ਸਵਾਲ ਜ਼ਰੂਰ ਕਰਿਆ ਕਰੋ ਕਿ ਮੈਨੂੰ ਕਹਿ ਰਿਹਾ ਤੂੰ, ਤੂੰ ਮੈਨੂੰ ਚੱਕ ਦੇ ਰਿਹਾ ਕਿ ਆਹ ਕਰ ਜਾ, ਐਂ ਕਰ ਦੇ, ਤੂੰ ਜਾ ਮੂਹਰੇ ਲੱਗ, ਤੂੰ ਐਂ ਕਰ, ਕਿ ਤੂੰ ਲੱਗੇਗਾ? ਵਿੱਚ ਤੂੰ ਮੈਨੂੰ ਕਹਿ ਰਿਹਾ, ਤੂੰ ਲੱਗ ਅੰਕਲ ਮੂਹਰੇ, ਬਾਬੇ ਤੂੰ ਲੱਗ ਤੇ ਤੂੰ ਕਰ। ਤੁਹਾਨੂੰ 5 ਮਿੰਟ ਦੇ ਅੰਦਰ ਰਿਜ਼ਲਟ ਨਜ਼ਰ ਆਏਗਾ ਕਿ ਉਹ ਬੰਦਾ ਬੈਕ ਸਟੈਪ ਹੋ ਜਾਏਗਾ। ਫਿਰ ਤੁਹਾਨੂੰ ਆਪੇ ਸਮਝ ਆਊਗੀ ਕਿ ਨੌਜਵਾਨ ਪੀੜ੍ਹੀ ਨੂੰ ਸ਼ਹੀਦਾਂ ਤੇ ਸ਼ਹੀਦ ਕਰਾਈ ਜਾਂਦੇ, ਆਪ ਪਿੱਛੇ ਬਾਬੇ ਭੰਗੜਾ ਪਾਈ ਜਾਂਦੇ ਆ।
ਸੋ ਕਿਸਾਨ ਅੰਦੋਲਨ ਦੇ ਮੈਂ ਹੱਕ 'ਚ ਆ। ਮੈਂ ਹੱਕ ਇਹ ਨਹੀਂ ਕਹਿ ਰਹੀ ਕਿ ਮੈਂ ਇਹਨਾਂ ਦੇ ਖਿਲਾਫ ਹਾਂ ਕਿਸਾਨਾਂ ਦੇ, ਉਹਨਾਂ ਨੂੰ ਉਹਨਾਂ ਦੇ ਬਣਦੇ ਰਾਈਟਸ ਮਿਲਣੇ ਚਾਹੀਦੇ, ਪਰ ਜੇ ਰਾਈਟਸ ਨਜਾਇਜ਼ ਹੈ, ਜਿਹਦੇ ਨਾਲ ਬਾਕੀ ਵੀ ਪੂਰਾ ਭਾਰਤ ਹੈ, ਬਾਕੀ ਵੀ ਲੋਕ ਨਹੀਂ ਸਹਿਮਤ ਹੈ, ਫਿਰ ਉਹਨਾਂ ਨੂੰ ਵੀ ਥੋੜੀ ਜਿਹੀ ਗੱਲ ਅੰਡਰਸਟੈਂਡ ਕਰਨੀ ਚਾਹੀਦੀ ਹੈ। ਕਿਉਂ ਤੁਸੀਂ ਦੂਜਿਆਂ ਦੇ ਪੁੱਤਾਂ ਨੂੰ ਮਰਵਾ ਰਹੇ ਹੋ? The best thing, ਘਰਾਂ ਨੂੰ ਜਾਓ, ਜਾ ਕੇ ਉਸ ਤੇ ਤੁਹਾਡੇ ਪੰਜਾਬ ਦੇ ਸੀਐਮ ਸਾਹਿਬ ਨੂੰ ਮੌਕਾ ਦਿਓ। ਉਹ ਮੀਟਿੰਗਸ ਵੈਸੇ ਕਰ ਹੀ ਰਹੇ ਆ, ਸੀਐਮ ਸਾਹਿਬ ਬਹੁਤ ਮੀਟਿੰਗਸ ਕਰ ਰਹੇ ਨੇ, ਥੋੜੇ ਅਪਸੈਟ ਵੀ ਨੇ ਉਹ ਇਸ ਗੱਲ ਨੂੰ ਲੈ ਕੇ ਕਿ ਕਿਸਾਨਾਂ ਨਾਲ ਚੰਗਾ ਨਹੀਂ ਹੋ ਰਿਹਾ। ਕੁਝ ਦਿਨ ਪਹਿਲੇ ਮੈਨੂੰ ਇੱਥੇ ਕਿਸੇ ਬੰਦੇ ਨੇ ਸਵਾਲ ਕੀਤਾ ਕਿ ਸੀਐਮ ਤੁਹਾਡੇ ਪੰਜਾਬ ਦੇ ਭਗਵੰਤ ਮਾਨ ਜੀ ਇਹ ਕਿਉਂ ਨਹੀਂ ਰੈਲੀ 'ਚ ਮੂਹਰੇ ਲੱਗਣ, ਇਹ ਉਹਨਾਂ ਨੂੰ ਕਹਿਣ ਜੇ ਗੋਲੀਆਂ ਚਲਾਈਆਂ ਮੈਂ ਆਰਡਰ ਦਿੰਦਾ ਸੀ ਵੀ ਚਲਾਵਾਂਗੇ ਇੱਥੋਂ। ਮੈਂ ਕਿਹਾ ਇਹ ਤਾਂ ਫਿਰ ਕੋਈ ਸਿਆਣਪ ਵਾਲੀ ਗੱਲ ਨਹੀਂ ਨਾ ਹੋਈ, ਦੋਨੋਂ ਪਾਸੇ ਬੰਦੇ ਥੋੜ੍ਹਾ ਮਰਾਣੇ ਉਹਨਾਂ ਨੇ, ਜੋ ਉੱਧਰੋਂ ਫਾਇਰਿੰਗ ਹੋ ਗਈ, ਇੱਧਰ ਹੋ ਗਈ, ਤਾਂ ਫਿਰ ਯੁੱਧ ਹੋ ਗਿਆ। ਸੋ ਜ਼ਿੰਦਗੀ ਵਿੱਚ ਕੁਝ ਲੜਾਈਆਂ ਇਦਾਂ ਦੀਆਂ ਹੁੰਦੀਆਂ ਜਿਹਨੂੰ ਤੁਸੀਂ ਬਲ ਨਾਲ ਨਹੀਂ ਜਿੱਤ ਸਕਦੇ, ਜਿਹਨੂੰ ਛਲ ਨਾਲ ਜਿੱਤਿਆ ਜਾਂਦਾ ਜਾਂ ਚਲਾਕੀ ਨਾਲ ਜਿੱਤਿਆ ਜਾਂਦਾ, ਬਲ ਨਾਲ ਨਹੀਂ। ਹੁਣ ਲੱਖਾ ਸਿਧਾਣੇ ਦੇ ਤੁਸੀਂ ਲੈ ਲਓ ਵੀ ਲੱਖਾ ਸਿਧਾਣਾ ਪਿੱਛੇ ਜੇ ਰੋਲਾ ਪਾਉਂਦਾ ਸੀ, ਵੀਡੀਓ ਬੜੀ ਵਾਇਰਲ ਹੋਈ, ਸਾਡੇ ਕੋਲ ਇੱਥੇ ਆਈ, ਸਾਨੂੰ ਨਹੀਂ ਪਤਾ ਕਿ ਸੱਚ ਝੂਠ ਹੈ, we don't know. ਮਰ ਗਿਆ ਜੀ, ਬਰਬਾਦ ਹੋ ਗਏ ਜੀ, ਮੇਰੇ ਸਾਰੇ ਇੰਟਰਨੈਟ ਦੇ ਜੀ ਅਕਾਊਂਟ ਬਲੌਕ ਕਰਤੇ, ਤੁਸੀਂ ਸਰਚ ਕਰੋ ਤੁਹਾਨੂੰ ਲੱਖਾ ਸਿਧਾਣਾ ਕਿਤੇ ਦਿਖੂਗਾ ਨਹੀਂ। ਐਡਾ ਝੂਠਾ ਹਰਾਮੀ ਫੱਬੇ ਕੁੱਟਣਾ ਬੰਦਾ ਹੈ ਲੱਖਾ ਸਿਧਾਣਾ, ਐਡਾ ਅੱਤ ਦਾ ਚੌਰਾ ਹੈ ਨਾ ਵੀ ਚੋਰਿਆ, ਉਹ ਚੋਰਿਆ ਉਰੇ ਆ, ਗੱਲ ਸੁਣ ਮੇਰੀ, ਇੰਨਾ ਲੋਕਾਂ ਨੂੰ ਲੁੱਟ ਕੇ ਤੂੰ ਗੈਂਗਸਟਰ ਦੇ ਵਿੱਚ ਪੈਸਾ ਬਣਾ ਕੇ ਐਡੀ ਮਹਿਲ ਵਰਗੀ ਕੋਠੀ, ਇੰਨਾ ਤੂੰ ਉੱਥੇ 45 ਕਿੱਲੇ ਤੂੰ ਉੱਥੇ ਆਹ ਦੜਬੇ ਤੂੰ ਜ਼ਮੀਨ ਲੈ ਕੇ ਬੈਠਾ, ਇੰਨੀ ਮਹਿੰਗੀਆਂ ਤੇਰੇ ਘਰੇ ਗੱਡੀਆਂ, ਉਹ ਮਰ ਜਾ, ਅਕਲ ਨੂੰ ਹੱਥ ਮਾਰ ਲਾ, ਮੌਤ ਨੂੰ ਵਾਜਾਂ ਨਾ ਮਾਰ ਚੌਰਿਆ। ਜੀ ਲੈਣ ਦੇ ਪੰਜਾਬ ਨੂੰ ਤੇ ਪੰਜਾਬੀਆਂ ਤੇ ਨਵੀਂ ਪੀੜ੍ਹੀ ਨੂੰ। ਤੇਰਾ ਆਪ ਦਾ ਕਰੈਕਟਰ ਬਿਲਕੁਲ ਜ਼ੀਰੋ ਆ, ਤੂੰ ਇੱਕ ਗਾਰਬੇਜ ਬੰਦਾ ਹੈ ਚੋਰਿਆ। ਤੂੰ ਸਾਡੀ ਯੂਥ ਨੂੰ ਸਿੱਖਿਆ ਦੇਂਗਾ, ਤੂੰ ਮੂਹਰੇ ਲੱਗੇਗਾ ਇੰਨੇ ਗੁਨਾਹ ਤੇ ਪਾਪ ਕਰਕੇ। ਤੂੰ ਲੱਖੇ ਸਿਧਾਣੇ ਵਰਗੇ ਜਿਹੜੇ ਚਤਰ ਚਲਾਕ ਲੋਂਬੜੇ ਆ ਨਾ, ਲੋਂਬੜੇ, ਲੋਂਬੜੀ ਨਹੀਂ ਵੈਸੇ ਲੋਂਬੜੀ ਆ ਇਹ, ਇਦਾਂ ਦੀ ਲੋਂਬੜੀਆਂ ਭੇਡਾਂ ਤੋਂ ਬਚ ਕੇ ਰਹੋ, ਕਿਉਂਕਿ ਇਹ ਬੰਦਾ ਬਹੁਤ ਹੱਦ ਤੋਂ ਜ਼ਿਆਦਾ ਚਲਾਕ ਹੈ। ਇਹ ਯਾਦ ਰੱਖਿਓ ਮੇਰੀ ਗੱਲ, ਇਹ ਮਤਲਬ ਪ੍ਰਸਤ ਬੰਦਾ ਹੈ, ਜਿਹਨੂੰ ਆਪਾਂ ਕਹਿ ਦਿੰਦੇ ਨਾ ਪਾਕਿਸਤਾਨੀ ਅਲਫਾਜ਼ 'ਚ ਕਹਿੰਦੇ ਧੋਤੀਆਂ ਅੱਖਾਂ ਵਾਲਾ, ਇਹ ਸਾਲਾ ਧੋਤੀਆਂ ਅੱਖਾਂ ਵਾਲਾ ਬੰਦਾ ਹੈ, ਧੋਤੀਆਂ ਅੱਖਾਂ। ਔਰ ਇਹ ਮਤਲਬ ਨੂੰ ਗਧੇ ਨੂੰ ਵੀ ਪਿਓ ਬਣਾ ਲੇਗਾ, ਮਤਲਬ ਕੱਢੇਗਾ, ਬੰਦੇ ਦੇ ਮੋਢੇ ਤੇ ਲੱਤ ਰੱਖ ਕੇ ਚੜ੍ਹ ਕੇ ਆਪਣਾ ਮਤਲਬ ਪੂਰਾ ਕਰ ਲੇਗਾ। ਜਿਵੇਂ ਬੰਦੇ ਨੇ ਭਾਨੇ ਸਿੱਧੂ ਦਾ ਇਸਤੇਮਾਲ ਕੀਤਾ ਔਰ ਭਾਨਾ ਆਪਣਾ ਇਸਤੇਮਾਲ ਕਰਵਾ ਰਿਹਾ। ਅਕਲ ਆਊਗੀ ਭਾਨੇ ਨੂੰ, ਸੱਚ ਪਤਾ ਲੱਗੂਗਾ, ਥੋੜਾ ਜਿਹਾ ਟਾਈਮ ਹੋਰ ਲੱਗੇਗਾ।
ਸੋ ਮੇਰੀ ਨੌਜਵਾਨ ਪੀੜ੍ਹੀ ਤੋਂ ਰਿਕੁਐਸਟ ਹੈ ਪੂਰੇ ਪੰਜਾਬ ਦੇ ਤੋਂ, ਚਾਹੇ ਮੈਂ ਤੁਹਾਨੂੰ ਬਹੁਤ ਭੈੜੀ ਲੱਗਦੀ ਹਾਂ, ਮਾੜੀ ਲੱਗਦੀ ਹਾਂ, ਸੱਚ ਬੋਲਦੀ ਹਾਂ, ਕੌੜਾ ਬੋਲਦੀ ਹਾਂ, ਇਸ ਲਈ ਭੈੜੀ ਲੱਗਦੀ ਹਾਂ, ਪਰ ਇਕੱਲੇ ਬਹਿ ਕੇ ਦਿਮਾਗ ਨਾਲ ਸੋਚਿਓ, ਤੁਹਾਡੇ ਮਰਨ ਨਾਲ ਤੁਹਾਡਾ ਪਰਿਵਾਰ ਸਾਰੀ ਉਮਰ ਰੋਏਗਾ। ਤੁਹਾਡੇ ਘਰ ਕਿਸੇ ਨੇ ਆਟਾ ਨਹੀਂ ਦੇਣਾ, ਤੁਹਾਡੀਆਂ ਭੈਣਾਂ ਨੂੰ ਕਿਸੇ ਨੇ ਵਿਆਹੁਣਾ ਨਹੀਂ, ਤੁਹਾਡੇ ਮਾਪਿਓ ਦੀ ਸੇਵਾ ਕਿਸੇ ਲੱਖੇ ਸਿਧਾਣੇ ਵਰਗੇ ਲੋਕਾਂ ਨੇ ਨਹੀਂ ਕਰਨੀ, ਤੁਸੀਂ ਆਪ ਕਰਨੀ ਹੈ। ਸਿਆਣੇ ਬਣੋ, ਲੋਕਾਂ ਦੇ ਮਗਰ ਲੱਗਣਾ ਛੱਡੋ ਔਰ ਲੱਖੇ ਸਿਧਾਣੇ ਦਾ ਬਹਿਸ਼ਕਾਰ ਕਰ ਦਿਓ। ਇਸ ਬੰਦੇ ਨੂੰ, ਜ਼ੀਰੋ ਹੈ ਬੰਦਾ, ਇਹਦੇ ਮਗਰ ਖੜਨਾ ਬੰਦ ਕਰੋ। ਇਹਨੇ ਤੁਹਾਡੇ ਵਾਸਤੇ ਕੁਝ ਨਹੀਂ ਲੈਣਾ, ਨਾ ਤੁਹਾਨੂੰ ਕੁਝ ਕਰਨਾ, ਇਹਨੇ ਸਿਰਫ ਸੀਟ ਲੈਣੀ ਹੈ ਤੇ ਪੈਸਾ ਕੁੱਟਣਾ। ਮਹਾ ਮਹਾ ਗਰਕਿਆ ਹੋਇਆ ਬੰਦਾ ਹੈ। ਸੋ ਇਹਦੇ ਤੋਂ ਬਚ ਸਕਦੇ ਹੋ, ਇਹਦੇ ਤੋਂ ਬਚੋ। ਜੈ ਹਿੰਦ, ਜੈ ਭਾਰਤ।